ਤਨਹੰ ਸ੍ਰੀ ਵਾਹਿਗੁਰੂ ਸਾਹਿਬ ਜੀਓ ਹਮ ਅਵ ਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਬਿਖੇ ਬਿਖ ਖਾਹੀ ਮਾਇਆ ਮੋਹ ਪਰਮ ਪੈ ਪੂਲੇ ਸੁਤਦਾਰਾ ਸਿਉ ਪ੍ਰੀਤ ਲਗਾਈ ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮਤਰਾ ਸੁਮਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਖ ਚਰਨਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜੇਵਾ ਗੁਰਪੂਰੈ ਕਿਰਪਾ ਧਾਰੀ प्राप पूरी लोच हमारी कर ईशनान गृह आए आनंद मंगल सुख पाई गुरु पूर कृपा तारी राव पूरी लोच हमारी कर इस स्नान गृह आए आनंद मंगल सुख पाए संतह ਰਾਮ ਨਾਮ ਨਿਸਤਰੀਏ ਉਠਤ ਬੈਠਤ ਹਰ ਹਰ ਧਿਆਈਏ ਅਣ ਦੇਣਾ ਸੁਕ੍ਰਿਤ ਕਰੀਏ ਰਹਾ संत का मार्ग धर्म की पाउड़ी कोवड़ भागी पाए कोट जन्म के किल बिखना से हर चरणी चित लाए ਉਸਤਤ ਕਰਹੋ ਸਦਾ ਪ੍ਰਵੇ ਆਪਣੇ ਜਿਨ ਪੂਰੀ ਕਲ ਰਖੀ ਜੀ ਅਜੰਤ ਸਭ ਭਏ ਪਵਿੱਤਰਾ ਸਤ ਗੁਰ ਕੀ ਸੱਚ ਸਾਖੀ ਬੇਗਨ ਬਿਨਾਸਣਾ ਸਭ ਦੁੱਖ ਨਾਸਣਾ ਸਤਿਗੁਰ ਨਾਮ ਦਰੜਾਇ ਕੋਏ ਪਾਪ ਭਏ ਸਭ ਪਾਵਨਾ ਜਨ ਨਾਨਕ ਸੁਖ ਕਰ ਆਇਆ ਬੇਕਣ ਬਿਨਾਸਣਾ ਸਭ ਦੁੱਖ ਨਾਸਣਾ ਸਤਿਗੁਰੇ ਨਾਮ ਧਰੜਾਇਆ ਕੋਈ ਪਾਪ ਪਏ ਸਭ ਪਾਵਣ ਜਨ ਨਾਨਕ ਸੁਖ ਕਰ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ